ਮੋਹਾਲੀ 'ਚ ਫਸਲਾਂ ਦੀ ਰਹਿੰਦ ਖੂੰਹਦ ਦੀ ਸੁਚੱਜੀ ਵਰਤੋਂ ਤੇ ਵੱਖ-ਵੱਖ ਫਸਲਾਂ ਬਾਰੇ ਨਵੀਨਤਮ ਤਕਨੀਕੀ ਜਾਣਕਾਰੀ ਦੇਣ ਲਈ ਜ਼ਿਲ੍ਹਾ ਪੱਧਰ ਦਾ ਕਿਸਾਨ ਮੇਲਾ ਤੇ ਪ੍ਰਦਰਸ਼ਨੀ ਲਗਾਈ ਗਈ। ਜਦੋਂ ਤੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਹੈ, MLA ਸਰਦਾਰ ਕੁਲਵੰਤ ਸਿੰਘ ਦੇ ਵੱਲੋਂ ਇਹ ਕਿਸਾਨ ਮੇਲਾ ਲਗਾਇਆ ਜਾਂਦਾ ਹੈ। ਦੂਰ-ਦੂਰ ਤੋਂ ਇੱਥੇ ਕਿਸਾਨ ਪਹੁੰਚਦੇ ਨੇ। ਉੱਥੇ ਹੀ ਕਿਸਾਨਾਂ ਵੱਲੋਂ MLA ਕੁਲਵੰਤ ਸਿੰਘ ਵੱਲੋਂ ਕੀਤੇ ਗਏ ਇਸ ਉਪਰਾਲੇ ਤੇ ਉਹਨਾਂ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ MLA ਕੁਲਵੰਤ ਸਿੰਘ ਦਾ ਕਹਿਣਾ ਹੈ ਕਿ ਕਿਸਾਨਾਂ ਤੋਂ ਬਿਨਾਂ, ਖੇਤੀਬਾੜੀ ਤੋਂ ਬਿਨਾਂ ਅਸੀਂ ਆਪਣਾ ਭਵਿੱਖ ਸੋਚ ਵੀ ਨਹੀਂ ਸਕਦੇ। ਹੋਰ ਉਹਨਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਦੇਖੋ, ਮੈਂ ਇਹ ਸਮਝਦਾ ਵੀ ਜਿਹੜਾ ਜਾਗਰੂਕਤਾ ਹੋਣੀ ਬਹੁਤ ਜ਼ਰੂਰੀ ਹੈ ਹਰ ਕੰਮ ਦੇ ਵਿੱਚ। ਜੇ ਆਪਾਂ ਜਾਗਰੂਕ ਹੋਵਾਂਗੇ, ਆਪਾਂ ਐਜੂਕੇਟ ਹੋਵਾਂਗੇ, ਆਪਾਂ ਨੂੰ ਪਤਾ ਹੋਊਗਾ ਵੀ ਇਸ ਕੰਮ ਕਰਨ ਦੇ ਨਾਲ ਆਪਾਂ ਨੂੰ ਫਾਇਦਾ ਹੋਣਾ ਅਤੇ ਇਸ ਕੰਮ ਕਰਨ ਦਾ ਆਪਾਂ ਨੂੰ ਨੁਕਸਾਨ ਹੋਣਾ, ਅਤੇ ਉਹ ਮਤਲਬ ਉਹਦਾ ਜਿਹੜਾ ਫਾਇਦਾ ਉਹ ਅਲਟੀਮੇਟ ਹੁੰਦਾ। ਤੋ ਇਹ ਜਿਹੜਾ ਸਿਖਲਾਈ ਕੈਂਪ ਆ, ਇਹ ਕਿਸਾਨਾਂ ਦੇ ਲਈ ਬਹੁਤ ਜ਼ਰੂਰੀ ਆ ਔਰ ਇਹਦੇ ਵਿੱਚ ਹਰ ਇੱਕ ਚੀਜ਼ ਦੱਸੀ ਜਾਂਦੀ ਹੈ ਕਿਸਾਨਾਂ ਨੂੰ ਵੀ ਆਪਾਂ ਨੇ ਕਿੱਦਾਂ ਖੇਤੀ ਕਰਨੀ ਆ, ਕਿੱਦਾਂ ਆਪਾਂ ਨੇ ਬੀਜ ਬਿਜਾਈ ਕਰਨੀ ਆ ਔਰ ਕਿੱਦਾਂ ਆਪਾਂ ਵੱਧ ਤੋਂ ਵੱਧ ਝਾੜ ਲੈਣਾ ਅਤੇ ਕਿੱਦਾਂ ਕਿਹੜੀ ਫਸਲ ਨੂੰ ਬੀਜ ਕੇ ਆਪਾਂ ਨੂੰ ਵੱਧ ਤੋਂ ਵੱਧ ਜਿਹੜਾ ਫਾਇਦਾ ਉਹ ਮਿਲ ਸਕਦਾ।
ਤੁਹਾਨੂੰ ਕੀ ਲੱਗਦਾ ਕਿ ਝੋਨੇ ਨੂੰ ਲੈ ਕੇ ਬੜਾ ਹਰ ਵਾਰ ਚਰਚਾ ਹੁੰਦੀ ਆ ਤੇ ਉਸੇ ਤਰ੍ਹਾਂ ਲੱਗਦਾ ਹੈ ਕਿ ਸਿੱਧੀ ਬਿਜਾਈ ਹੁਣ ਜਿਹੜੇ ਆਪਣੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਕੋਈ ਅੰਕੜੇ ਹੈ, ਕਿੰਨੀ ਕੁ ਸਿੱਧੀ ਬਿਜਾਈ ਹੁੰਦੀ ਹੈ ਜਾਂ ਲੋਕ ਅੱਗੇ ਨਾਲੋਂ ਤੁਹਾਨੂੰ ਲੱਗਦਾ ਕਿ ਅਵੇਅਰ ਹੋ ਗਏ ਸੀ?
ਦੇਖੋ, ਸਿੱਧੀ ਬਿਜਾਈ ਕਰਾਉਣ ਲਈ ਪੰਜਾਬ ਸਰਕਾਰ ਜਿਹੜੀ ਉਹ ਬਹੁਤ ਕੀਨ ਹੈ। ਤੁਹਾਨੂੰ ਪਹਿਲਾਂ ਦੇਖਿਆ ਹੋਣਾ ਵੀ ਸਾਡੇ ਮੁੱਖ ਮੰਤਰੀ ਸਾਹਿਬ ਨੇ ਪਿਛਲੀ ਵਾਰੀ ਵੀ ਅਤੇ ਉਦੋਂ ਪਿਛਲੀ ਵਾਰੀ ਅਤੇ ਇਸ ਵਾਰੀ ਵੀ ਇਹ ਐਲਾਨ ਕੀਤਾ ਵੀ ਸਿੱਧੀ ਬਿਜਾਈ ਕਰੋ ਔਰ ਅਸੀਂ ਤੁਹਾਨੂੰ ਇਨਸੈਂਟਿਵ ਵੀ ਦੇਵਾਂਗੇ। ਔਰ ਨਾਲ ਉਸ ਤੋਂ ਬਾਅਦ ਇਹ ਹੈ ਵੀ ਇਨਸੈਂਟਿਵ ਦੇ ਨਾਲ ਨਾਲ ਬੜਾ ਜ਼ਰੂਰੀ ਆ ਵੀ ਹਰ ਇੱਕ ਚੀਜ਼ ਪੈਸਾ ਵੀ ਨਹੀਂ ਹੁੰਦਾ ਹੈਗਾ, ਆਪਾਂ ਨੇ ਆਲਾ ਦੁਆਲਾ ਆਪਣਾ ਵਾਤਾਵਰਨ ਵੀ ਬਚਾਉਣਾ ਹੈ, ਪਾਣੀ ਵੀ ਬਚਾਉਣਾ ਹੈ, ਆਉਣ ਵਾਲੀਆਂ ਜਨਰੇਸ਼ਨਾਂ ਲਈ ਆਪਾਂ ਨੇ ਕੁਛ ਨਾ ਕੁਛ ਛੱਡ ਕੇ ਵੀ ਜਾਣਾ। ਤਾਂ ਇਸ ਕਰਕੇ ਬਹੁਤ ਜ਼ਰੂਰੀ ਆ ਆਪਾਂ ਸਿੱਧੀ ਬਿਜਾਈ ਹੈ ਜਿਹੜੀ ਉਹ ਕਰੀਏ ਤਾਂ ਕਿ ਆਪਾਂ ਪਾਣੀ ਨੂੰ ਬਚਾ ਸਕੀਏ। ਔਰ ਮੈਨੂੰ ਇਹ ਵੀ ਲੱਗਦਾ ਵੀ ਪਿਛਲੇ ਤੱਥਾਂ ਤੋਂ ਸਾਹਮਣੇ ਆਇਆ ਵੀ ਸਿੱਧੀ ਬਿਜਾਈ ਕਰਨ ਦੇ ਵਿੱਚ ਔਰ ਕੱਦੂ ਕਰਕੇ ਬਿਜਾਈ ਕਰਨ ਦੇ ਵਿੱਚ ਕੋਈ ਜ਼ਿਆਦਾ ਝਾੜ ਦੇ ਵਿੱਚ ਲੰਬਾ ਚੌੜਾ ਕੋਈ ਫਰਕ ਨਹੀਂ ਹੈਗਾ।
ਸਿੱਧੀ ਏਰੀਆ ਡਬਲ ਹੋਇਆ ਜੀ, ਇਹ ਡਬਲ ਹੋਇਆ ਏਰੀਆ।
ਅਤੇ ਇਸ ਵਾਰੀ ਜਿਹੜਾ ਸਿੱਧੀ ਬਿਜਾਈ ਕਰਨ ਦਾ ਏਰੀਆ ਉਹ ਵੀ ਡਬਲ ਹੋਇਆ ਔਰ ਮੈਨੂੰ ਲੱਗਦਾ ਵੀ ਹੌਲੀ ਹੌਲੀ ਕਿਸਾਨ ਨੇ ਜਿਹੜੇ ਉਹ ਜਾਗਰੂਕ ਹੋ ਰਹੇ ਨੇ ਇਸ ਮਸਲੇ ਦੇ ਉੱਤੇ।
ਫਿਰ ਡਬਲ ਹੋ ਗਿਆ।
ਮਤਲਬ ਇਸ ਤਰ੍ਹਾਂ ਦੇ ਜਿਹੜੇ ਕੈਂਪ ਨੇ, ਤੁਹਾਨੂੰ ਲੱਗਦਾ ਹੈ ਕਿ ਖੇਤੀ ਦੇ ਨਾਲ ਨਾਲ ਸਹਾਇਕ ਧੰਦੇ ਵੀ ਜਿਹੜਾ ਸਹਾਇਕ ਹੁੰਦੇ ਨੇ, ਉਹਨਾਂ ਆਮਦਨ ਦੇ ਵਿੱਚ ਵਾਧਾ ਹੁੰਦਾ?
ਦੇਖੋ, ਮੈਂ ਸਮਝਦਾ ਵੀ ਜਿਹੜੇ ਖੇਤੀ ਦੇ ਨਾਲ ਸਹਾਇਕ ਧੰਦੇ ਦਾ ਤਾਂ ਵਾਧਾ ਹੁੰਦਾ ਹੀ ਹੁੰਦਾ, ਲੇਕਿਨ ਜਿਹੜੇ ਖੇਤੀ ਆ ਉਦੋਂ ਆਪਾਂ ਉਹਦੇ ਵਿੱਚ ਵਿਭਿੰਨਤਾ ਲਿਆਈਏ, ਉਹਦੇ ਵਿੱਚ ਵੀ ਬੜਾ ਵੱਡਾ ਜਿਹੜਾ ਮਤਲਬ ਆਪਾਂ ਨੂੰ ਫਾਇਦਾ ਜਿਹੜਾ ਹੁੰਦਾ, ਜਿੱਦਾਂ ਸਬਜ਼ੀਆਂ ਨੇ, ਫਰੂਟ ਨੇ, ਠੀਕ ਹੈ ਨਾ, ਇਹਦੇ ਨਾਲ ਰਿਲੇਟਡ ਨੇ। ਚਲੋ ਡੇਅਰੀ ਸਹਾਇਕ ਧੰਦੇ ਵਜੋਂ ਆਪਾਂ ਇਹ ਗੱਲ ਨੂੰ ਸਮਝ ਲੈਂਦੇ ਹਾਂ, ਲੇਕਿਨ ਇਹਦੇ ਨਾਲ ਬਹੁਤ ਜ਼ਿਆਦਾ ਫਾਇਦਾ ਜਿਹੜਾ ਉਹ ਪੈਸੇ ਦਾ, ਫਾਈਨਾਂਸ ਦਾ ਵੀ ਫਾਇਦਾ ਫਾਇਦਾ ਹੁੰਦਾ, ਪੈਸੇ ਦਾ ਵੀ, ਇਨਕਮ ਦਾ ਵੀ ਜ਼ਿਆਦਾ ਹੁੰਦੀ ਹੈ ਔਰ ਨਾਲ ਆਲਾ ਦੁਆਲਾ ਵਾਤਾਵਰਨ ਵੀ ਬਚਦਾ। ਔਰ ਨਾਲ ਅਸੀਂ ਥੋੜ੍ਹਾ ਬਹੁਤਾ ਜਦੋਂ ਕੰਮ ਕਰਾਂਗੇ, ਹੁਣ ਕਿੰਨੇ ਆਪਾਂ ਜਿਹਨੂੰ ਮਰਜ਼ੀ ਦੇਖ ਲਈਏ, ਕਿਸੇ ਨੂੰ ਸ਼ੂਗਰ ਆ, ਕਿਸੇ ਨੂੰ ਬਲੱਡ ਪ੍ਰੈਸ਼ਰ ਆ, ਕੋਈ ਮੋਟਾ ਹੋਇਆ ਹੋਇਆ, ਉਹ ਇਹੀ ਕਾਰਨ ਆ ਵੀ ਕਿਉਂਕਿ ਆਪਾਂ ਨੇ ਥੋੜ੍ਹਾ ਜਿਹਾ ਕੰਮਕਾਰ ਕਰਨਾ ਵੀ ਛੱਡਤਾ। ਔਰ ਜਦੋਂ ਆਪਾਂ ਇਹ ਕਰਾਂਗੇ ਤਾਂ ਬਿਮਾਰੀਆਂ ਵੀ ਘਟਣਗੀਆਂ, ਇਨਕਮ ਵੀ ਵਧੂਗੀ ਅਤੇ ਨਾਲ ਵਾਤਾਵਰਨ ਵੀ ਬਚੂਗਾ ਅਤੇ ਪ ਪੰਜਾਬ ਦਾ ਪਾਣੀ ਹੈ ਜਿਹੜਾ ਜਿਹੜਾ ਲਗਾਤਾਰ ਥੱਲੇ ਜਾ ਰਿਹਾ ਅਤੇ ਪੰਜਾਬ ਨੂੰ ਮਾਰੂਥਲ ਬਣਾਉਣ ਦੇ ਲਈ ਸਹਾਈ ਸਿੱਧ ਹੋ ਰਿਹਾ ਅਤੇ ਉਹ ਵੀ ਬਚੂਗਾ।
ਇਹਦੇ ਜਿਹੜੀ ਸਬਸਿਡੀ ਆ ਕਿਸਾਨਾਂ ਨੂੰ, ਉਹ ਵੀ ਮਿਲਦੀ ਆ ਮਸ਼ੀਨਰੀ, ਜਿਹੜੇ ਇਸ ਤਰ੍ਹਾਂ ਦੇ ਕੈਂਪ ਲੱਗਦੇ ਨੇ ਉੱਥੇ ਕਿਸਾਨਾਂ ਨੂੰ ਜ਼ਿਆਦਾ ਜ਼ਿਆਦਾ ਜਾਗਰੂਕ ਮਿਲਦੀ ਆ ਵੀ ਇਸ ਮਸ਼ੀਨਰੀ ਤੇ ਇੰਨੀ ਸਬਸਿਡੀ ਸਰਕਾਰ ਦਿੰਦੀ।
ਦੇਖ ਦੇਖੋ, ਇੱਕ ਤਾਂ ਬੜੀ ਵੱਡੀ ਗੱਲ ਸੀ ਵੀ ਪਰਾਲੀ ਦੀ ਸਾਂਭ ਸੰਭਾਲ ਕਿੱਦਾਂ ਕਰਨੀ ਹੈ, ਕਿਉਂਕਿ ਰੌਲਾ ਰੱਪਾ ਇਹ ਪੈਂਦਾ ਸੀ ਵੀ ਜਦੋਂ ਪਰਾਲੀ ਫੁਕਦੀ ਹੈ ਤਾਂ ਮਤਲਬ ਵਾਤਾਵਰਨ ਖਰਾਬ ਹੁੰਦਾ। ਉਹਦੇ ਲਈ ਲਗਾਤਾਰ ਪੰਜਾਬ ਸਰਕਾਰ ਲੱਗੀ ਹੋਈ ਆ, ਸੈਂਟਰ ਸਰਕਾਰ ਦੀਆਂ ਸਕੀਮਾਂ ਨੇ, ਉਹਦੇ ਤਹਿਤ ਸਾਢੇ ਪੰਜ ਸੌ ਦੇ ਕਰੀਬ ਜਿਹੜੀਆਂ ਮਸ਼ੀਨਾਂ ਵੀ ਲਈਆਂ ਗਈਆਂ ਪਰ ਪਾਲੀ ਪਰਾਲੀ ਦੀ ਸਾਂਭ ਸੰਭਾਲ ਦੇ ਲਈ, ਅਤੇ ਉਹ ਲਗਾਤਾਰ ਕੰਮ ਵੀ ਕਰ ਰਹੇ ਨੇ। ਅਤੇ ਮੈਂ ਇਹ ਸਮਝਦਾ ਵੀ ਸਾਰੇ ਜਿਹੜੀਆਂ ਸਰਕਾਰਾਂ ਨੇ ਲੱਗੀਆਂ ਹੋਈਆਂ ਨੇ ਅਤੇ ਸਾਨੂੰ ਜ਼ਿਮੀਂਦਾਰ ਭਰਾਵਾਂ ਦਾ ਵੀ ਪੂਰਾ ਸਹਿਯੋਗ ਮਿਲ ਰਿਹਾ ਅਤੇ ਐਡਮਿਨਿਸਟ੍ਰੇਸ਼ਨ ਵੀ, ਜਿਹੜੀ ਡਿਪਾਰਟਮੈਂਟ ਵੀ ਅਤੇ ਪੂਰੀ ਐਡਮਿਨਿਸਟ੍ਰੇਸ਼ਨ ਵੀ ਪੂਰਾ ਸਹਿਯੋਗ ਕਰ ਰਹੀ ਹੈ ਅਤੇ ਲੱਗੀ ਹੋਈ ਹੈ ਇਸ ਕੰਮ ਦੇ ਵਿੱਚ ਵੀ ਆਪਾਂ ਆਪਣੇ ਵਾਤਾਵਰਨ ਵੀ ਸੰਭਾਲੀਏ ਅਤੇ ਕਿਸੇ ਕਿਸਾਨ ਦਾ ਨੁਕਸਾਨ ਵੀ ਨਾ ਹੋ ਸਕੇ, ਸਗੋਂ ਬਲਕਿ ਫਾਇਦਾ ਹੋਵੇ ਔਰ ਸਾਡਾ ਵਾਤਾਵਰਨ ਵੀ ਬਚ ਸਕੇ।